ਕੋਈ ਤਾਂ ਆਖੇ ਲੱਗ ਜਾ ਕਰੋ।
ਚੱਲ ਓਏ
ਬਾਹਰ ਕੱਢ ਯਾਰ।
ਚੱਲ ਬਾਹਰ।
ਅੱਜ।
ਸਤਿ ਸ੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ ਪੁੱਤ। ਸ਼ੇਰਾ, ਤੂੰ ਦੱਸ।
ਵਧੀਆ ਜੀ ਵਧੀਆ, ਹੋਰ
ਹਾਂਜੀ ਹਾਂਜੀ ਠੀਕ ਆ।
ਸਿਹਤਾਂ ਕਾਇਮ ਆ?
ਠੀਕ ਆ ਪੁੱਤ, ਜਿਹੜਾ ਟਾਈਮ ਲੰਘੀ ਜਾਂਦਾ।
ਫਿਰ ਸੋਚ ਹੀ ਲੈ ਹੈਂ ਬਟਵਾਰੇ ਦਾ।
ਹਾਂ, ਤੈਨੂੰ ਪਤਾ ਹੀ ਆ ਜ਼ਿੰਦਗੀ ਦਾ ਕੀ ਭਰੋਸਾ ਪੁੱਤ, ਅੱਜ ਹੈਗੇ ਆ ਕੱਲ ਨੂੰ ਨਹੀਂ ਹੈਗੇ। ਦੋ ਪੁੱਤ ਆ, ਇਹਨਾਂ ਦੇ ਨਾਂ ਕਰ ਜੇ ਜਿਹੜਾ ਕੁਛ ਹੈਗਾ।
ਬਜ਼ੁਰਗੋ, ਮੈਂ ਤੁਹਾਨੂੰ ਉਦੋਂ ਵੀ ਇੱਕ ਗੱਲ ਕਹੀ ਸੀਗੀ, ਤੁਹਾਡੇ ਧਿਆਨ 'ਚ ਹੋਊ ਗੱਲ, ਗੁਰਵਿੰਦਰ ਤੂੰ ਵੀ ਕੋਲੇ ਸੀਗਾ।
ਹੂੰ।
ਤੁਸੀਂ ਪਹਿਲਾਂ ਉਹਦਾ ਘਰ ਇਹਨਾਂ ਦੇ ਨਾਂ ਕਰਾਤਾ, ਵੰਡ ਕੇ ਹਿੱਸਾ ਦੇਤਾ।
ਹੂੰ।
ਦੁਕਾਨਾਂ ਵਾਲਾ ਸੀ ਤੁਸੀਂ, ਉਹ ਵੀ ਉਹਨਾਂ ਦੇ ਨਾਂ ਕਰਾਤਾ, ਵੰਡ ਕੇ ਹਿੱਸਾ ਦੇਤਾ। ਤੁਹਾਡੇ ਕੋਲੇ ਰਹਿ ਗਈ ਜ਼ਮੀਨ ਕੱਲੀ। ਹੁਣ ਤੁਸੀਂ ਜ਼ਮੀਨ ਇਹਨਾਂ ਦੇ ਨਾਂ ਕਰਾਈ ਜਾਂਦੇ ਹੋ। ਮੈਂ ਸਹਿਮਤ ਹਾਂ ਇਹ ਗੱਲ ਨਾਲ, ਹਰ ਇੱਕ ਮਾਂ ਪਿਓ ਆਪਦੇ ਧੀਆਂ ਪੁੱਤਾਂ ਬਾਰੇ ਸੋਚਦਾ।
ਸਹੀ ਗੱਲ ਹੈ।
ਮੈਂ ਤਾਂ ਕੀ ਲੈਣਾ, ਮੇਰੇ ਤਾਂ ਕਿਰਾਏ ਆ ਛੋਟੀ ਜੀ ਹਨਾ। ਤੁਸੀਂ ਆਪਦੇ ਹੱਥ ਨਾ ਵੜਾਓ, ਕੱਲ੍ਹ ਨੂੰ ਔਲਾਦ ਦਾ ਕੋਈ ਪਤਾ ਨਹੀਂਗਾ, ਸਮਾਂ ਬਹੁਤ ਮਾੜਾ ਚੱਲਦਾ। ਅਸੀਂ ਰੋਜ਼ ਇਹ ਜਿਹੇ ਕੇਸ ਦੇਖਦੇ ਹਾਂ, ਕਿਹੜੇ ਪਾਸੇ ਕਿੱਧਰ ਨੂੰ ਚੱਲ ਜੇ ਕੋਈ।
ਹੂੰ।
ਅੱਜ ਕੱਲ੍ਹ ਬਹੁਤ ਥਾਵਾਂ ਤੇ ਇਹੋ ਜਿਹੇ ਰਿਸ਼ਤੇ ਹੋਏ ਪਏ ਆ, ਜਿਵੇਂ ਕੁੜੀਆਂ ਦੇ ਨਾਲ ਜ਼ਮੀਨ ਚੜ੍ਹਦੀ ਹੈ ਭੈਣਾਂ ਦੇ ਹਨਾ, ਵਿੱਚ ਤਾਂ ਭੈਣਾਂ ਵੀ ਸਾਰਾ ਕੁਝ ਲਵਾ ਕੇ ਭਰਾਵਾਂ ਤੋਂ ਜ਼ਮੀਨ ਤੋਂ ਹਿੱਸਾ ਲੈ ਜਾਂਦੀਆਂ, ਤੇ ਵਿੱਚ ਸਤਯੁਗ ਬੰਦੇ ਹੈਗੇ ਆ, ਸਤਯੁਗੀ ਬੰਦੇ ਜਿਹੜੇ ਆਪਸ ਵਿੱਚ ਵਧੀਆ ਵਰਤਦੇ ਹੈਗੇ।
ਵਧੀਆ ਵਰਤੀ ਜਾਂਦੇ ਆ।
ਤੁਸੀਂ ਦੇਖੋ ਢਿੱਲੇ ਮੱਸੇ ਰਹਿੰਦੇ ਹੋ ਹਨਾ, ਆਪਦਾ ਕੋਈ ਨਾ ਕੋਈ ਮਾੜਾ ਮੋਟਾ ਹਿੱਸਾ ਪੱਤੀ ਆਪਦੇ ਨਾਂ ਰੱਖੋ, ਔਲਾਦ ਦਾ ਕੋਈ ਪਤਾ ਨਹੀਂ ਕੱਲ੍ਹ ਨੂੰ ਕਦੋਂ ਵਿਗੜ ਜੇ।
ਸਹੀ ਗੱਲ ਹੈ।
ਬਾਕੀ ਤੁਹਾਡਾ ਫੈਸਲਾ, ਤੁਹਾਡੀ ਚੀਜ਼ ਆ, ਜਿਵੇਂ ਤੁਹਾਨੂੰ ਸਹੀ ਲੱਗੇ ਉਵੇਂ ਕਰ ਲਓ।
ਸਹੀ ਲੱਗਦੇ ਆ।
ਪਟਵਾਰੀ ਸਾਹਿਬ, ਇਹ ਗੱਲਾਂ ਨਾਲ ਤਾਂ ਮੈਂ ਤੁਹਾਡੇ ਨਾਲ ਸਹਿਮਤ ਆ, ਪਰ ਮੇਰੇ ਮੁੰਡੇ ਦੋਨੇ ਬਹੁਤ ਸਿਆਣੇ ਆ, ਮੇਰਾ ਕਹਿਣਾ ਨਹੀਂ ਮੋੜਦੇ। ਬਾਕੀ ਮੇਰੇ ਮਰਨ ਤੋਂ ਬਾਅਦ ਵੀ ਸਾਰਾ ਕੁਛ ਇਹਨਾਂ ਦਾ ਹੀ ਆ, ਮੇਰਾ ਕੀ ਪਤਾ ਸਵਾਸਾਂ ਦੀ ਪੂੰਜੀ ਹੈ ਨਾ ਕਦੋਂ ਖਤਮ ਹੋ ਜੇ।
ਚਲੋ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਸਹੀ ਲੱਗਦਾ।
ਹੂੰ।
ਇੱਕ ਮਿੰਟ, ਮਾੜਾ ਜਿਹਾ ਫੋਨ ਆਈ ਜਾਂਦਾ। ਹੈਲੋ, ਹਾਂਜੀ ਹਾਂਜੀ ਸਰਪੰਚ ਸਾਹਿਬ, ਮੈਂ ਭੇਜਦਾ ਜੀ ਮੁੰਡਾ, ਬਸ ਪੰਜ ਮਿੰਟਾਂ 'ਚ ਹੀ ਆ ਗਿਆ ਜੀ। ਗੁਰਵਿੰਦਰ, ਤੂੰ ਐਂ ਕਰ, ਪਟਵਾਰਖਾਨੇ ਜਾ ਤੇ ਸਰਪੰਚ ਸਾਹਿਬ ਆਏ ਵੇ ਆ, ਉਹਨਾਂ ਦੀ ਗੱਲਬਾਤ ਸੁਣ ਕੇ ਹਨਾ, ਉਹ ਪੰਚਾਇਤੀ ਥਾਂ ਦਾ ਜਿਹੜਾ ਮਸਲਾ ਹੈਗਾ, ਉਹ ਉਹਨਾਂ ਨੂੰ ਕਾਗਜ਼ ਪੱਤਰ ਕੱਢ ਕੇ ਦੇ ਦੀ।
ਹਾਂਜੀ। ਠੀਕ ਠੀਕ ਹੈ ਜੀ।
ਮੈਂ ਇਹਨਾਂ ਦੀ ਮਿਹਨਤੀ ਕਰਕੇ ਬਸ ਆ ਗਿਆ ਤੇਰੇ ਮਗਰ। ਤੈਨੂੰ
ਕੋਈ ਗੱਲ ਨਹੀਂ।
ਸ਼ੇਰਾ, ਚਾਹ ਚਾਹ ਬਣਾਉਣੇ ਆ, ਚਾਹ ਪੀ ਕੇ
ਫੋਨ ਕਰ ਦੂੰ, ਮੈਨੂੰ ਲੈ ਜੀ।
ਨਾ, ਇਹ ਬਸ ਜੀ,
ਜਾਈਂ।
ਨਾ ਨਾ ਜੀ, ਉੱਥੇ ਬੰਦੇ ਖੜੇ ਹੈਗੇ।
ਪਾਣੀ ਤਾਂ ਮੰਗਾ ਦਿੰਦਾ।
ਉਹ ਬੰਦੇ ਖੜੇ ਆ ਵੇਟ ਕੇ। ਨਹੀਂ ਨਹੀਂ, ਬਸ ਜੀ।
ਨਹੀਂ ਨਹੀਂ, ਕੋਈ ਨਾ ਕੋਈ ਨਾ।
ਤਾਂ ਮੈਂ ਤੁਹਾਡੇ ਵਾਸਤੇ।
ਚਲੋ ਠੀਕ ਹੈ ਜੀ, ਮਿਲਦਾ ਮੈਂ ਜੀ।
ਹਾਂ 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 ਠੀਕ ਹੈ, ਜਾ।
ਉਹ ਫੁੰਡੀ ਪੁੱਤ, ਉਹ ਮਿੰਟੂ ਪੁੱਤ, ਉਹ ਪਾਣੀ ਲਿਆ, ਪਟਵਾਰੀ ਸਾਹਿਬ ਆਏ ਆ।
ਤੁਸੀਂ ਹਜੇ ਵੀ ਸੋਚ ਲਓ, ਮੇਰੀ ਗੱਲ ਤੇ ਗੌਰ ਕਰੋ, ਇਹ ਗੱਲ ਅਮਲ 'ਚ ਲਿਆਓ। ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਇਹ ਗੱਲ, ਕਿਤੇ ਉਹੀ ਗੱਲ ਨਾ ਹੋ ਜੇ।
ਨਹੀਂ ਸ਼ੇਰਾ, ਮੇਰੇ ਦੋਨੇ ਪੁੱਤ ਅੱਜ ਦੇ ਜ਼ਮਾਨੇ ਵਾਲੇ ਹੈ ਨਹੀਂਗੇ, ਬਹੁਤ ਸੇਵਾ ਕਰਦੇ ਆ ਮੇਰੀ। ਆ ਹੁਣ ਆ ਜਾਂਦੇ, ਤੂੰ ਦੇਖ ਲਈ।
ਚਲੋ ਕਰਦੇ ਆਪਾਂ ਸਟਾਰਟ ਫਿਰ, ਤੁਹਾਡੀ ਮਰਜ਼ੀ, ਜਿਵੇਂ ਤੁਹਾਨੂੰ ਸਹੀ ਲੱਗੇ ਹਨਾ।
ਮੁੜ ਕੇ ਐਵੇਂ ਬਾਅਦ ਚ ਮੇਰੇ ਮਰਨ ਤੋਂ ਬਾਅਦ ਲੜੀ ਜਾਣਗੇ। ਹੁਣ ਇਹਨਾਂ ਨੂੰ ਦੋਨਾਂ ਨੂੰ ਬਰਾਬਰ ਦਾ ਕਰ ਜੂੰਗਾ।
ਤੇ ਗੱਲ ਤਾਂ ਕਰ ਤੁਹਾਡੀ ਸਹੀ ਹੈਗੀ। ਤੁਹਾਡਾ ਇੱਥੇ।
ਸਤਿ ਸ਼੍ਰੀ ਅਕਾਲ ਜੀ ਪਟਵਾਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਪਟਵਾਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਪਾਣੀ ਲੈ ਲਓ।
ਬਜ਼ੁਰਗੋ, ਕਿਸੇ ਨੂੰ ਹੋਰ ਸੱਦ ਲੈਂਦੇ ਪਿੰਡ 'ਚੋਂ ਕੋਈ ਸਾਂਝਾ ਬੰਦਾ।
ਨਾ ਸ਼ੇਰਾ, ਬਾਹਰਲੇ ਬੰਦੇ ਦੀ ਕੀ ਲੋੜ ਆ, ਆਪਣਾ ਘਰ ਦਾ ਮਸਲਾ ਗਾ, ਤੂੰ ਕਰ ਦੇ। ਬਾਕੀ ਮੇਰੇ ਪੁੱਤ ਤਾਂ ਸਿਆਣੇ ਆ, ਇਹ ਕਿਹੜਾ ਉਸ ਵਿੱਚ ਲੜਨਾ ਇਹਨਾਂ ਨੇ, ਜਿਵੇਂ ਇਹਨਾਂ ਨੂੰ ਕਰਤਾ ਬਸ ਪਾਰ ਆ ਇਹਨਾਂ ਦਾ ਤਾਂ।
ਚਲੋ ਫਿਰ, ਆਹ ਤਾਂ ਮੇਰੇ ਧਿਆਨ 'ਚ ਹੀ ਹੈ ਸਾਰਾ। ਚੱਕੋ ਮੁੰਡੋ ਫੀਤਾ ਤੇ ਚੱਲੋ ਕਰਾਂ ਵੀ।
ਚਲੋ ਜੀ ਪਟਵਾਰੀ ਸਾਹਿਬ।
ਲਓ ਜੀ,
ਲਿਓ।
ਪਾ ਫੜ ਸ਼ੇਰਾ ਫੀਤਾ।
ਆ ਕਿੱਟ ਚੱਕ ਲਈ ਬਾਈ ਨਾਲ, ਆ ਜਾਓ ਕਰਾਂ। ਚੱਲ ਬਜ਼ੁਰਗੋ, ਠੀਕ ਹੈ ਬਾਈ, ਇੱਥੇ ਲਾ ਦੇ ਆ। ਚੱਲ ਬਾਈ, ਤੂੰ ਉਧਰ ਚੱਲ।
ਉਹ ਇੱਟ ਕੋਲੇ ਵਾਲੀ ਚੰਗਾ, ਗਾਂ ਵਾਲੀ ਕੋਲੇ। ਚੱਲ ਚੱਲ ਹੋਰ ਚੱਲ। ਠੀਕ ਹੈ ਬਜ਼ੁਰਗੋ, ਜਮਾ ਇੱਕੋ ਜਿਹਾ ਕਰ ਦਿਆਂਗੇ ਆਪਾਂ ਦੋਵਾਂ ਦਾ ਹਿੱਸਾ।
ਠੀਕ ਹੈ, ਠੀਕ ਹੈ
ਹਾਂ, ਇੱਥੇ ਲਾ ਲਓ।
ਇੱਥੇ ਲਾ ਲਾ, ਨਿਸ਼ਾਨੀ ਲਾ ਦੀ ਇੱਥੇ, ਉਹ ਤਾਂ ਇੱਟ ਪਈ ਆ। ਆ ਜਾ ਵੀ ਕਰਾਂਗਾ, ਆ ਜਾਓ ਬਜ਼ੁਰਗੋ। ਆਹ ਹਿੱਸਾ ਰਹਿ ਗਿਆ ਤੁਹਾਡੇ ਵੱਡੇ ਮੁੰਡੇ ਦਾ, ਆਹ ਰਹਿ ਗਿਆ ਛੋਟੇ ਦਾ, ਆਪਾਂ ਇੱਕੋ ਜਿਹਾ ਕਰਤਾ ਕੰਮ।
ਠੀਕ ਹੈ ਸ਼ੇਰਾ, ਇਹ ਤਾਂ ਤੂੰ ਵਧੀਆ ਕੀਤਾ।
ਠੀਕ ਹੈ ਜੀ, ਤੇ ਹੁਣ ਮੈਨੂੰ ਦਿਓ ਆਗਿਆ, ਉੱਥੇ ਬੰਦੇ ਬਹੁਤ ਖੜੇ ਆ, ਕੰਮ ਕਰਨ ਵਾਲਾ ਪਿਆ ਹੈਗਾ। ਬਾਕੀ ਤੁਹਾਡਾ ਜਿਹੜਾ ਕਾਗਜ਼ ਪੱਤਰਾਂ ਦੀ ਕਾਰਵਾਈ ਰਹਿ ਗਈ ਹਨਾ, ਉਹ ਆਪਾਂ ਪੂਰੀ ਕਰ ਦਿਆਂਗੇ, ਤੇ ਤੁਸੀਂ ਮੇਰੇ ਕੋਲੇ ਗੇੜਾ ਮਾਰ ਲਿਓ।
ਕੋਈ ਨਾ ਪੁੱਤ, ਹੁਣ ਤੂੰ ਰੋਟੀ ਖਾ ਕੇ ਜਾਈਂ, ਰੋਟੀ ਬਣੀ ਜਾਂਦੀ ਆ।
ਨਾ ਨਾ ਜੀ, ਧੰਨਵਾਦ ਧੰਨਵਾਦ ਤੁਹਾਡਾ ਬਹੁਤ ਬਹੁਤ।
ਚਾਹ ਤਾਂ ਪੀ ਜੀ ਥੋੜੀ ਜੀ।
ਮੈਂ ਕਿਹਾ ਟਾਈਮ ਹੈ ਨਹੀਂ, ਉੱਥੇ ਖੜੇ ਆ ਬੰਦੇ ਡੀਕੀ ਜਾਂਦੇ ਆ।
ਉਹ ਸ਼ੇਰਾ ਬਹੁਤ ਟਾਈਮ ਦਾ ਆਇਆ ਹੋਇਆ, ਚਾਹ ਪੀ ਜੀ।
ਇੱਕ ਜਣਾ ਮੈਨੂੰ ਛੱਡੋ ਬਈ, ਆਜੋ ਤੁਹਾਡੇ ਚੋਂ ਯਾਰ।
ਆ ਛੱਡ ਆਉਣਾ ਬਾਈ ਮੈਂ।
ਹਾਂ, ਉਹ ਕਿੱਟ ਚੱਕ ਲਓ ਆਪਣੀ। ਠੀਕ ਹੈ ਬਜ਼ੁਰਗੋ।
ਠੀਕ ਆ ਸ਼ੇਰਾ। ਉਹ ਪੁੱਤ ਮਿੰਟੂ, ਉਹ ਪੁੱਤ ਫੁੰਡੀ ਓਏ, ਪਾਣੀ ਲਿਆ ਦੇ ਮੇਰਾ ਸ਼ੇਰ। ਓ ਸ਼ੇਰਾ ਪਾਣੀ ਲਿਆ ਦੇ। ਉਹ ਸ਼ੇਰੋ ਕਿੱਥੇ ਰਹਿ ਗਏ?
ਹਾਂ ਬੁੜਿਆ, ਤੂੰ ਕਿਉਂ ਲਹੂ ਪੀਤਾ ਯਾਰ? ਛੋਟੇ ਨੂੰ ਵੀ ਕਹਿ ਦਿਆ ਕਰ, ਸਾਰਾ ਦਿਨ ਮੈਨੂੰ ਬਾਜਾਂ ਮਾਰਦਾ ਰਹਿਣਾ।
ਉਹ ਪੁੱਤ ਮੇਰਾ ਸਾਹ ਜਿਹਾ ਰੁਕੀ ਜਾਂਦਾ, ਨਾਲ ਤਾਂ ਮੈਨੂੰ ਪਾਣੀ ਦਾ ਗਲਾਸ ਫੜਾ ਦੇ, ਨਾਲੇ ਮੈਨੂੰ ਦਵਾਈ ਦਵਾ ਲਿਆ ਡਾਕਟਰ ਦਿਓ।
ਉਹ ਦਵਾਈ ਦਵਾ ਲਿਆਊਗਾ, ਖੇਤ ਮਸ਼ੀਨ ਲੱਗਣੀ ਆ, ਕਣਕ ਵੱਢਣੀ ਆ, ਮੈਨੂੰ ਤਾਂ ਕੰਮ ਆ, ਮੈਂ ਤਾਂ ਜਾਣਾ।
ਉਹ ਪੁੱਤ ਦਵਾਈ ਤਾਂ ਦਵਾ ਦਿੰਦਾ ਮੈਨੂੰ।
ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਤਾਂ ਕੰਮ ਕਰਨਾ ਹੋਰ ਵੀ, ਮੈਂ ਤਾਂ ਜਾਣਾ।
ਚੰਗਾ ਫਿਰ ਪਾਣੀ ਦਾ ਗਲਾਸ ਤਾਂ ਦੇ ਜਾ।
ਉਹਨੂੰ ਮੰਗਾ ਲਾ।
ਉਹ ਪੁੱਤ ਮਿੰਟੂ, ਪੁੱਤ ਮਿੰਟੂ ਤੂੰ ਹੀ ਪਿਆ ਦੇ ਘੁੱਟ ਪਾਣੀ ਓਏ। ਉਹ ਪੁੱਤ ਮਿੰਟੂ,
ਓਏ ਕਿਉਂ ਬਾਜਾਂ ਮਾਰੀ ਜਾਂਦਾ ਯਾਰ, ਤੜਕੇ ਤੜਕੇ ਲੱਗ ਜਾਂਦਾ ਕਰ ਰੰਗਣਾ।
ਓਏ ਪੁੱਤ ਮੇਰਾ ਸਾਹ ਜਿਹਾ ਰੁਕੀ ਜਾਂਦਾ, ਨਾਲ ਤਾਂ ਮੈਨੂੰ ਪਾਣੀ ਦਾ ਗਲਾਸ ਲਿਆ ਦੇ, ਨਾਲੇ ਮੈਨੂੰ rampura ਦਵਾਈ ਦਵਾ ਲਿਆ ਡਾਕਟਰ ਦੇ।
ਤੇਰੀ ਗੱਲ ਸੁਣ ਲਾ, ਮੇਰੇ ਕੋਲ ਤਾਂ ਟਾਈਮ ਟੂਮ ਹੈ ਨਹੀਂਗਾ, ਠੀਕ ਆ ਨਾ? ਮੈਨੂੰ ਬਹੁਤ ਕੰਮ ਆ ਘਰ ਦੇ ਕਰਨ ਵਾਲੇ।
ਪੁੱਤ ਜੇ ਤੁਸੀਂ ਨਾ ਮੈਨੂੰ ਸਾਂਭੋਗੇ, ਹੋਰ ਮੈਨੂੰ ਸਾਂਭੂ ਕੌਣ?
ਤੇ ਉਹਨੂੰ ਵੱਡੇ ਨੂੰ ਵੀ ਕਹਦਿਆ ਕਰ ਕਰੇ, ਉਹਦਾ ਚੁੱਪ ਕਰਕੇ ਤੁਰ ਜਾਂਦਾ, ਕਹੂ ਮੈਂ ਜਵਾਕ ਪਾਲਣੇ ਆ ਆਪਦੇ, ਮੈਂ ਕੰਮ ਤੇ ਜਾਣਾ, ਮੈਂ ਸੌਦਾ ਲਿਆਉਣਾ।
ਉਹ ਪੁੱਤ ਉਹ ਤਾਂ ਕਹਿੰਦਾ ਸਾਡੇ ਮ- ਮਸ਼ੀਨ ਲੱਗਣੀ ਆ ਆਪਣੇ ਮਸ਼ੀਨ ਕੋਲ ਗਿਆ।
ਮਸ਼ੀਨ ਲੱਗਣੀ ਆ ਫਿਰ ਉਹ ਤਾਂ ਮਸ਼ੀਨ ਕੋਲੇ ਵਾ ਗਿਆ ਤੇ ਮੈਂ ਤੇਰੇ ਜੋਗਾ ਹੈ।
ਕੋਈ ਨਾ ਪੁੱਤ, ਹੁਣ ਮਾਂ ਪਿਓ ਦੀ ਸੇਵਾ ਤਾਂ ਕਰਦੇ ਹੀ ਹੁੰਦੇ ਆ।
ਹਾਂ, ਮੈਥੋਂ ਨਹੀਂ ਹੁੰਦੀ ਸੇਵਾ ਸੁਵਾ ਤੇਰੀ, ਦਵਾਈ ਦਵਾਈ ਹੱਟਾ ਕੱਟਾ ਪਿਆਗਾ, ਕੰਮ ਕਰ ਲਿਆ ਕਰ, ਦਿਹਾੜੀ ਵਗ ਜਾ ਕਰ ਤੇ ਖੇਤ ਕੰਮ ਕਰਾ ਦੇ ਨਾਲ ਜਾ ਕੇ।
ਸ਼ੇਰਾ ਮੈਨੂੰ ਪਾਣੀ ਤਾਂ ਪਿਆ ਦੇ ਫਿਰ। ਚੰਗਾ।
ਮੈਥੋਂ ਨਹੀਂ ਪੈ ਜਾਂਦਾ ਪਾਣੀ, ਲੱਗ ਜੂਗਾ ਤੜਕੀ ਲੰਗਣ।
ਓਏ ਸ਼ੇਰੋ,
ਹਾਂ।
ਓਏ ਮੈਨੂੰ ਕੋਈ ਤਾਂ ਦਵਾਈ ਦਵਾ ਲਿਓ ਸ਼ੇਰੋ ਦੋਨਾਂ ਚੋਂ, ਮੇਰੇ ਕੋਈ ਤਾਂ ਆਖੇ ਲੱਗ ਜਾ ਕਰੋ।
ਚੱਲ
ਓਏ
ਉਹਨੂੰ ਬਾਹਰ ਕੱਢ ਯਾਰ,
ਓਏ, ਤੁਹਾਨੂੰ ਤੇਰਾ ਮੇਰੀ ਦੇ ਕੰਮ
ਸ਼ੇਰਾ, ਓਏ ਸ਼ੇਰ,
ਚੱਲ ਬਾਹਰ,
ਅੱਜ।
ਓਏ ਸ਼ੇਰਾ, ਓਏ ਸ਼ੇਰ, ਓਏ ਸ਼ੇਰਾ।
ਬਸ ਚਲੋ ਬੁੜਾ ਬਾਹਰ।
ਚੱਲ ਬੁੜਿਆ ਬਾਹਰ ਓਏ।
ਉਹ ਸੌਖਾ ਬਜ਼ੁਰਗੋ, ਕੀ ਗੱਲ ਹੋ ਗਈ?
ਸੁੱਖ ਦਾ ਕਾਹਦੀ ਐ ਸ਼ੇਰਾ, ਇਹਨਾਂ ਦੋਨਾਂ ਨੇ ਮੈਨੂੰ ਘਰੋਂ ਕੱਢਤਾ, ਦਵਾਈ ਦਵਾਉਣ ਨੂੰ ਕਿਹਾ ਸੀ, ਹੁਣ ਆਹ ਉਮਰ 'ਚ ਦੱਸ ਮੈਂ ਕਿੱਥੇ ਜਾਵਾਂ?
ਮੈਂ ਤੁਹਾਨੂੰ ਉਹਦੇ ਕੀ ਕਿਹਾ ਸੀਗਾ ਜੀ, ਨਾ ਹੱਥ ਵਢਾਓ, ਅੱਜ ਕੱਲ੍ਹ ਸਮੇਂ ਦਾ ਕੋਈ ਪਤਾ ਨਹੀਂਗਾ। ਉਹੀ ਗੱਲ ਹੋ ਗਈ ਨਾ,
ਓਏ ਕਾਹਨੂੰ ਬਾਈ ਜੀ, ਤੜਕੀ ਲੱਗ ਜਾਂਦਾ ਖਾਉ ਖਾਉ ਕਰਨ, ਮੈਨੂੰ ਦਵਾਈ ਦਵਾ ਲਿਓ, ਦਵਾਈ ਦਵਾ ਲਿਓ।
ਤੇ ਫਿਰ ਤੁਸੀਂ ਨਹੀਂ ਦਵਾਓਗੇ, ਕੌਣ ਦਵਾਊਗਾ? ਕੋਈ ਨਾ, ਠੰਡੇ ਰਹੋ, ਤੁਹਾਡੇ ਦਿਮਾਗ ਮੈਂ ਸੈੱਟ।
ਉਹ ਕਾਹਨੂੰ ਬਾਈ, ਹੱਟਾ ਕੱਟਾ ਪਿਆ ਯਾਰ, ਕਿਤੇ ਦਿਹਾੜੀ ਕਰ ਲੈ, ਜਾ ਕੇ ਕੰਮ ਕਰ ਲੈ।
ਠੰਡਾ ਰਹਿ ਵੀਰ ਮੇਰਾ, ਤੁਹਾਡੇ ਦਿਮਾਗ ਮੈਂ ਸੈੱਟ ਕਰਨ ਹੀ ਆਇਆ।
ਸ਼ੇਰਾ।
ਅਸੀਂ ਨਹੀਂ ਸਾਂਭਦੇ ਇਹਨੂੰ ਯਾਰ।
ਜਿਹੜੀ ਤੁਸੀਂ ਕੋਈ ਨਾ ਸਾਂਭੋਗੇ, ਜਿਹੜੀ ਤੁਸੀਂ ਜ਼ਮੀਨ ਇਹਨਾਂ ਦੇ ਨਾਂ ਕਰਾਈ ਸੀ ਨਾ, ਆਹ ਕਾਗਜ਼ ਪੱਤਰ ਮੇਰੇ ਕੋਲ ਹੀ ਆ ਸਾਰੇ।
ਹਾਂ ਸ਼ੇਰਾ।
ਮੈਨੂੰ ਇਹਨਾਂ ਦੇ ਲੱਛਣ ਪਤਾ ਲੱਗ ਗਏ ਸੀ, ਮੈਂ ਪਿੰਡ ਚੋਂ ਹੀ ਪਤਾ ਕਰ ਲਿਆ ਸੀ ਵੀ ਇਹਨਾਂ ਦੀ ਸੰਗਤ ਕਿਹੋ ਜਿਹੀ ਹੈਗੀ। ਤੁਹਾਨੂੰ ਦੇਈ ਖੜੇ ਰੋਟੀ ਇਹ, ਉਹ ਜ਼ਮੀਨ ਇਹਨਾਂ ਦੇ ਨਾਂ ਚੜੀ ਨਹੀਂ, ਸਾਰਾ ਕੁਝ ਤੁਹਾਡੇ ਨਾਂ ਹੀ ਹੈਗਾ।
ਅੱਛਾ ਸ਼ੇਰਾ।
ਹਾਂ ਆ ਬਾਪੂ ਬੈਠ ਤੂੰ ਉੱਥੇ, ਕੋਈ ਨਾ ਆਪਾਂ ਕਰਦੇ ਹਾਂ ਗੱਲ।
ਜਿਉਂਦਾ ਰਹਿ ਸ਼ੇਰਾ, ਤੂੰ ਤਾਂ ਮੈਨੂੰ ਬਚਾ ਲਿਆ।
ਬੈਠ ਇੱਥੇ, ਕੋਈ ਨਾ, ਇਹੀ ਤੈਨੂੰ ਦਿਖਾਊਂ ਮੈਂ ਤੇਰੇ ਪੈਰਾਂ 'ਚ ਡਿੱਗਦੇ ਹੁਣ। ਆ ਮਾੜਾ ਜਿਹਾ ਸਾਈਨ ਕਰੀ ਕਰਾਂ ਇੱਥੇ ਇੱਕ ਵਾਰੀ, ਤੇ ਅੰਗੂਠਾ ਲਾਉਣਾ ਹੁਣ।
ਸਾਈਨ ਕਰ ਲੈਣਾ ਸ਼ੇਰਾ, ਮਾੜੇ ਮੋਟੇ ਜਿਹੇ ਆਉਂਦੇ ਆ।
ਲੈ ਕਰ ਦੇ। ਬਾਪੂ ਹੁਣ ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਤੈਨੂੰ ਸਾਂਭਣਗੇ ਇਹ, ਨਾਲੇ ਤੇਰੀ ਸੇਵਾ ਕਰਨਗੇ। ਤੇ ਇੱਕ ਗੱਲ ਹੋਰ, ਇੱਕ ਵਸੀਅਤ ਕਰਾ ਲਾ ਤੂੰ। ਤੈਨੂੰ ਡਰ ਸੀ ਨਾ ਵੀ ਕਿਤੇ ਮੇਰੇ ਪੁੱਤ ਕੱਲ੍ਹ ਨੂੰ ਲੜਨ ਨਾ ਮੇਰੇ ਮਗਰੋਂ ਹਨਾ। ਜਿੰਨਾ ਚਿਰ ਤੂੰ ਜਿਉਣਾਗਾ ਜ਼ਮੀਨ ਤੇਰੀ ਆ, ਜਦੋਂ ਤੈਨੂੰ ਕੁਛ ਹੁੰਦਾ ਰੱਬ ਨਾ ਕਰੇ ਹਨਾ, ਤਾਂ ਜਿਹੜਾ ਹਿੱਸਾ ਹੋਊ ਇਹਨਾਂ ਦਾ, ਇਹਨਾਂ ਦੇ ਉਦੋਂ ਨਾਂ ਚੜੂਗਾ। ਜਿੰਨਾ ਚਿਰ ਤੂੰ ਜਿਉਣਾ ਉਨਾ ਚਿਰ ਨਾਂ ਨਹੀਂ ਚੜ੍ਹਦਾ ਗਾ, ਤੇਰੇ ਮਰੇ ਤੋਂ ਬਾਅਦ ਚੜੂਗਾ। ਠੀਕ ਹੈ? ਨਾਲੇ ਤੇਰੀ ਸੇਵਾ ਹੋ ਜੂ, ਨਾਲੇ ਤੇਰੇ ਹੱਥ ਨਹੀਂ ਵੱਢੇ ਗਏ, ਨਾਲੇ ਇਹਨਾਂ ਦਾ ਦਿਮਾਗ ਟਿਕਾਣੇ ਆ ਜੂਗਾ। ਕੋਈ ਲੋੜ ਹੋਈ ਜਦੋਂ ਮੈਨੂੰ ਮਰਜ਼ੀ ਫੋਨ ਕਰਦੀ, ਮੈਂ ਜਾਨਾਗਾ। ਧਿਆਨ ਰੱਖੀ ਆਪਦਾ, ਠੀਕ ਹੈ? ਇਹੀ ਹਾਲਾਤ ਨਾਲ ਐਂ ਕਰਨਾ ਪੈਂਦਾ, ਫਿਰ ਕੰਮ ਲੋਟ ਆਉਂਦਾ।
ਠੀਕ ਹੈ, ਠੀਕ ਹੈ ਸ਼ੇਰਾ।
ਸਮਾਂ ਬਾਹਲਾ ਮਾੜਾ ਅੱਜ ਕੱਲ੍ਹ।
ਸ਼ੇਰਾ ਮੈਨੂੰ ਕੀ ਪਤਾ ਸੀ ਇਹਨਾਂ ਦਾ।
ਕੋਈ ਨਾ ਕੋਈ ਨਾ, ਹੁਣ ਇਹਨਾਂ ਨੂੰ ਇਹਨਾਂ ਨੂੰ ਪਤਾ ਲੱਗੂ ਨਾ ਹੁਣ। ਕੋਈ ਨਾ, ਹੁਣ ਵੀ ਨਾ ਦਵਾਈ ਦਵਾਈ ਚੰਗਾ। ਠੀਕ ਹੈ ਬਜ਼ੁਰਗ।
ਠੀਕ ਹੈ ਸ਼ੇਰਾ।
ਬਾਪੂ ਸਾਥੋਂ ਹੋ ਗਈ ਗਲਤੀ, ਸਾਨੂੰ ਮਾਫ ਕਰ ਦੇ ਬਾਪੂ ਤੈਨੂੰ।
ਸਾਨੂੰ ਮਾਫ ਕਰ ਦੇ
ਗਲਤੀ ਤਾਂ ਸ਼ੇਰੋ ਮੈਥੋਂ ਹੋਈ ਆ।
ਨਹੀਂ ਬਾਪੂ, ਮਾਫ ਕਰ ਦੇ ਸਾਨੂੰ, ਅਸੀਂ ਗਲਤੀ ਮੰਨਦੇ ਹਾਂ ਬਾਪੂ।
ਬਾਪੂ।
ਤੈਨੂੰ ਦਵਾਈ ਵੀ ਦਵਾ ਕੇ ਲਿਆਉਣਾ, ਆਪਾਂ ਗੱਡੀ ਕੱਢਦੇ ਹਾਂ ਬਾਪੂ, ਤੇ ਹੋਰ ਵੀ ਕੋਈ ਲੀੜਾ ਕੱਪੜਾ ਲੈਣਾ ਸਾਨੂੰ ਉਹ ਵੀ ਦੱਸ ਦੇ ਬਾਪੂ।
ਪੁੱਤ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਦਵਾਈ ਦਵਾ ਦਿਆ ਕਰੋ, ਮੇਰੀ ਸੇਵਾ ਕਰ ਦਿਆ ਕਰੋ, ਮੈਨੂੰ ਪਾਣੀ ਰੋਟੀ ਪਿਆ ਦਿਆ ਫੜਾ ਦਿਆ ਕਰੋ, ਹੋਰ ਮੈਨੂੰ ਕੀ ਚਾਹੀਦਾ।
ਗਲਤੀ ਹੋ ਗਈ ਬਾਪੂ ਸਾਥੋਂ, ਅਸੀਂ ਗਲਤੀ ਦਾ ਅਹਿਸਾਸ ਕਰਦੇ ਹਾਂ ਆਪਦੀ ਦਾ। ਅਸੀਂ ਤੈਨੂੰ ਲੈ ਕੇ ਚੱਲਦੇ ਹਾਂ ਬਾਜ਼ਾਰ, ਤੂੰ ਜੋ ਵੀ ਚੀਜ਼ ਲੈਣੀ ਹੈ ਤੂੰ ਸਾਨੂੰ ਦੱਸ।
ਸ਼ੇਰੋ ਮੈਂ ਤੁਹਾਡੇ ਤੇ ਇੰਨਾ ਯਕੀਨ ਕਰਕੇ ਹਨਾ ਤੁਹਾਡੇ ਨਾਲ ਜ਼ਮੀਨ ਕਰਾਈ, ਤੇ ਤੁਸੀਂ ਮੇਰੇ ਨਾਲ ਕੀ ਕਰਿਆ, ਮੈਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਤਾ। ਹੁਣ ਆਹ ਉਮਰ ਮੇਰੀ ਦਿਹਾੜੀਆਂ ਕਰਨ ਦੀ ਆ, ਤੇ ਮੈਂ ਰਹੂੰਗਾ ਕਿੱਥੇ?
ਬਾਪੂ ਸਾਨੂੰ ਮਾਫ ਕਰ ਦੇ ਯਾਰ, ਐਂ ਨਾ ਕਰ ਸਾਡੇ ਨਾਲ, ਮੇਰੇ ਜਵਾਕ ਰੁੱਲ ਜਾਣਗੇ।
ਤੇ ਪੁੱਤ ਜਿਹੜਾ ਤੁਸੀਂ ਬਾਪੂ ਰੋਲਤਾ।
ਨਹੀਂ ਬਾਪੂ, ਹੁਣ ਨਹੀਂ ਤੈਨੂੰ ਗਲਤੀ ਕਦੇ ਵੀ ਅਸੀਂ ਇਹੋ ਜਿਹਾ ਕੋਈ ਮੌਕਾ ਨਹੀਂ ਦਿੰਦੇ ਤੈਨੂੰ ਸ਼ਿਕਾਇਤ ਦਾ ਵੀ ਸਾਡੇ ਨੂੰ ਸ਼ਿਕਾਇਤ ਦਾ ਮੌਕਾ ਮਿਲੇ। ਤੈਨੂੰ ਪਾਣੀ ਧਾਣੀ ਬਾਪੂ, ਤੈਨੂੰ ਰੋਟੀ ਮੰਜੇ ਤੇ ਬੈਠੇ ਨੂੰ ਆਇਆ ਕਰੂਗੀ।
ਮੇਰਾ
ਮਿੰਟੂ ਗੱਡੀ ਕੱਢ ਓਏ, ਬਾਪੂ ਨੂੰ ਦਵਾਈ ਦਵਾ ਕੇ ਲਿਆਉਣਾ।
ਚੱਲ ਬਾਪੂ, ਅਸੀਂ ਤੈਨੂੰ ਦਵਾਈ ਦਵਾ ਕੇ ਲਿਆਉਣੇ ਆ।
ਮੇਰਾ ਪੁੱਤ ਸਿਆਣੇ ਬਣੋ।